ਜਸਵੀਰ ਖੇੜੀ, ਇਹ ਵਕੀਲ ਆ ਮੁੰਡਾ, ਤੇ ਇਹ ਵੀ ਟਿਕਟ ਦਾ ਦਾਅਵੇਦਾਰ ਆ ਮਹਿਲਕਲਾਂ ਤੋਂ ਬਨੀ ਖਹਿਰੇ ਵਾਂਗੂ। ਇਹ ਤੁਹਾਡੇ ਨਾਲ ਆਪਣੇ ਵਿਚਾਰ ਰੱਖੂਗਾ। ਇਹਨੂੰ ਮੈਂ ਬੇਨਤੀ ਵੀ ਕਰਦਾ, ਮੇਰੇ ਵਾਂਗੂ ਮਸਾਂ ਹਟਾਉਣਾ ਪੈਂਦਾ, ਬੋਲਦਾ ਬਹੁਤ ਆ ਇਹ ਲੰਮਾ ਵੀ, ਥੋੜ੍ਹੇ ਚਿਰ ਚ 5-7 ਮਿੰਟਾਂ 'ਚ ਮੇਰਾ ਪੁੱਤ ਖਤਮ ਕਰ ਦੀਂ, ਫਿਰ ਗੁਰੀ ਬਾਈ ਨੇ ਬੋਲਣਾ, ਉਦੋਂ ਨੂੰ ਮੈਨੂੰ ਲੱਗਦਾ ਆਗੂ ਆ ਜਾਣਗੇ, ਇੱਕ ਅੱਧਾ ਮੁੰਡਾ ਹੋਰ ਬੋਲਣ ਵਾਲਾ। ਸਰਦਾਰ ਕਮਲਜੀਤ ਸਿੰਘ ਚੱਕ, ਉਹ ਮੇਰੇ ਛੋਟੇ ਪੁੱਤਰ, ਛੋਟੇ ਵੀਰ, ਆਪਣੀ ਟੀਮ ਦੇ ਨਾਲ ਮੈਂ ਹਾਜ਼ਰੀ ਲਵਾਉਣਾ, ਉਹ ਆਏ ਨੇ। ਹੋਰ ਵੀ ਮੇਰੇ ਕੋਲੇ ਪੰਜ ਸੱਤ ਨਾਂ ਨੇ, ਮੈਂ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਪੜ੍ਹੂੰਗਾ। ਜਸਵੀਰ ਖੇੜੀ।
ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਸਾਡੇ ਮੌਜੂਦਾ MLA ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਉਹਨਾਂ ਦੇ ਘਰ ਦੇ ਵਿਖੇ, ਗ੍ਰਹਿ ਵਿਖੇ ਉਹਨਾਂ ਦੇ ਬੇਟੇ, ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ, ਛੋਟਾ ਵੀਰ ਅਰਨ ਪ੍ਰਤਾਪ ਢਿੱਲੋਂ ਜੀ, ਜੋ ਕਿ ਪੰਜਾਬ ਦੇ ਯੂਥ ਦੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੋਹਿਤ ਮਹਿੰਦਰਾ ਜੀ, ਜੋ ਕਿ ਪੰਜਾਬ ਦੇ ਯੂਥ ਵਿੰਗ ਦੇ ਪ੍ਰੈਜ਼ੀਡੈਂਟ ਨੇ, ਉਹ ਸਾਡੇ ਵਿਚਕਾਰ ਚੰਦ ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ। ਮੈਂ ਜ਼ਿਆਦਾ ਨਾਂ ਨਾ ਲਵਾਂ, ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਜਿਹੜੇ ਯੂਥ ਦੇ ਸਾਥੀ ਨੇ, ਆਪਾਂ ਸਾਰਿਆਂ ਨੇ ਸਮਾਂ ਹੀ ਕੱਢਿਆ, ਆਪਾਂ ਬੈਠ ਜਾਈਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਹਮੇਸ਼ਾ ਹੀ ਜੇ ਰੀੜ੍ਹ ਰਹੀ ਆ ਪੂਰੇ ਭਾਰਤ ਦੇ ਵਿੱਚ, ਜੇ ਆਪਾਂ ਲਾਈਏ ਪੂਰੇ ਵਰਲਡ ਦੇ ਵਿੱਚ, ਜੇ ਕੋਈ ਰੈਵੋਲੂਸ਼ਨ ਆਇਆ, ਕੋਈ ਕ੍ਰਾਂਤੀ ਆਈ ਆ, ਜਾਂ ਕੋਈ ਚਿੰਗਿਆੜੀ ਉੱਠ ਕੇ ਕੋਈ ਹੁੱਲੜਬਾਜ਼ੀ ਜੋ ਕਹਿ ਦਈਏ ਆਪਾਂ ਪੰਜਾਬੀ ਦੇ ਵਿੱਚ, ਜੋ ਦੇਸ਼ ਉੱਤੇ ਜਦੋਂ ਵਕਤ ਪੈਂਦਾ ਗਾ, ਉਦੋਂ ਲੜਾਈ ਲੜੀ ਆ, ਤਾਂ ਸਾਡੇ ਯੂਥ ਨੇ ਲੜੀ ਆ। ਮੈਂ ਯਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ, ਜਿਹੜੇ ਸਾਡੇ ਯੋਧੇ ਹੋਏ ਨੇ। ਜਦੋਂ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਚੱਲੀ ਤਾਂ ਉਦੋਂ 21-21 ਸਾਲ ਦੇ ਨੌਜਵਾਨਾਂ ਨੇ ਸ੍ਰੀ ਮਹਾਤਮਾ ਗਾਂਧੀ ਜੀ ਦੀ ਅਗਵਾਈ ਦੇ ਵਿੱਚ, ਜੋ ਸਾਡੇ ਮਹਾਤਮ ਪਿਤਾ ਨੇ ਔਰ ਸਾਡੇ ਇੱਥੋਂ ਦੇ ਪੂਰੇ ਦੇਸ਼ ਦੇ ਵਿੱਚ ਜੋ ਅਗਵਾਈ ਕਰ ਰਹੀ ਸੀ ਸਾਡੀ ਕਾਂਗਰਸ ਪਾਰਟੀ, ਜਦੋਂ ਉਹਨਾਂ ਨੇ ਪੂਰਾ ਜ਼ੋਰ ਲਾਇਆ ਤਾਂ ਦੇਸ਼ ਨੂੰ ਆਜ਼ਾਦੀ ਲਿਆ ਕੇ ਦਿੱਤੀ। ਤਾਂ ਅੱਜ ਆਪਾਂ ਜਿੰਨੇ ਵੀ ਇੱਥੇ ਸਾਥੀ ਬੈਠੇ ਆ, ਮੈਂ ਦੱਸਣਾ ਚਾਹੁੰਦਾ, ਪੰਜਾਬ ਦੇ ਅਸੀਂ 98% ਲੋਕਾਂ ਨੇ ਪੂਰੇ ਭਾਰਤ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਨੇ। ਅਸੀਂ ਪੂਰੇ ਦੇਸ਼ ਦੇ ਵਿੱਚ ਇੱਕੋ ਇੱਕ ਸੂਬਾ ਭਾਰਤ ਜਿਹਨੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਤਹੱਈਆ।